ਦੁਆਬਾ ਪਬਲਿਕ ਨਿਊਜ਼ ਚੈਨਲ ਤੇ ਆਪ ਸਭ ਦਾ ਸਵਾਗਤ ਹੈ ਤੁਹਾਡੇ ਨਾਲ ਕਪੂਰਥਲਾ ਦੀ ਖਬਰ ਸਾਂਝੀ ਕਰ ਲਈਏ ਭਾਰਤ ਵਿੱਚ ਅਮਰਜੈਂਸੀ ਲੱਗਣ ਨੂੰ 50 ਸਾਲ ਪੂਰੇ ਹੋਣ ਤੇ ਪਾਜ ਪਾ ਨੇ ਕਾਲਾ ਦਿਵਸ ਮਨਾਇਆ ਕਪੂਰਥਲਾ ਵਿੱਚ ਧਰਮ ਸਭਾ ਵਿਖੇ ਕਰਵਾਏ ਪ੍ਰੋਗਰਾਮ ਵਿੱਚ ਜੂਨੀਅਰ ਅਗੋ ਮਨੋਰੰਜਨ ਕਾਲੀਆ ਨੇ ਕਿਹਾ ਅਮਰਜੈਂਸੀ ਦੇਸ਼ 'ਚ ਦੂਜੀ ਆਜ਼ਾਦੀ ਦੀ ਲੜਾਈ ਵਰਗੀ ਸੀ ਜਿੱਥੇ ਕਿ ਮੀਡੀਆ ਦੀ ਆਜ਼ਾਦੀ ਤੇ ਲੋਕਾਂ ਦੇ ਹੱਕਾਂ ਦੇ ਉੱਪਰ ਹਮਲਾ ਕੀਤਾ ਗਿਆ ਵਾਹ ਇਹ ਪਾ ਗੁਰਨਜੀਤ ਸਿੰਘ ਖੋਜੇਵਾਲ ਨੇ ਇਸ ਨੂੰ ਭਾਰਤੀ ਇਤਿਹਾਸ ਦਾ ਕਾਲਾ ਅਧਿਆਇ ਦੱਸਿਆ ਪ੍ਰੋਗਰਾਮ ਵਿੱਚ ਜੇਲ ਕੱਟਣ ਵਾਲਿਆਂ ਨੂੰ ਸਨਮਾਨਿਤ ਕੀਤਾ ਗਿਆ ਤੇ ਲੋਕਤੰਤਰ ਦੀ ਰੱਖਿਆ ਲਈ ਵਚਨਬੱਧਤਾ ਪ੍ਰਗਟ ਕੀਤੀ ਗਈ ਕਪੂਰਥਲਾ ਤੋਂ ਪੱਤਰਕਾਰ ਬੋਰਮ ਬੜੀਆ ਦੀ ਦਵਾਬਾ ਪਬਲਿਕ ਨਿਊਜ਼ ਚੈਨਲ ਨੇ ਖਾਸ ਰਿਪੋਰਟ ਖਾਸ ਯਾਦ ਕਰਨਾ ਜ਼ਰੂਰੀ ਹੈ सीखो सबक लेके अपनी जेडी अगली जिंदगी है ओदे जो ना वो भी इस री इंपॉर्टेंट आ आई था, था, था है। काफी करना इनको पहला दसिया क्योंकि विषय है बड़ा है तुम नहीं मति चर्चा करई जाइए नहीं हो जीवा बारीया जी ਆਪਣੇ ਗਿਆਨਦਤ ਜੀ ਔਰ ਸੁਪਰੀ ਦੀ ਟੀਮ ਆ ਸਾਡੇ ਗਰਮਨਾਰ ਲਾਲ ਜੀ ਬਲਵਿੰਦਰ ਜੀ ਫਾਜ਼ਿਲ ਸਿੰਘ ਜੀ ਨਕੀ ਜੀ ਬਹੁਤ ਸੁਮਿਖੀਆਂ ਸਫੀਕ ਦਾ ਸਨਮਾਨ ਜੋ ਹੈ ਮਾਰੇ ਸਾਹ ਦੇਖਿਆ ਸੋ ਪਪਾ ਸਾਰੇ ਅੱਜ ਇਸ ਕਾਰਜਵਾਹ ਦੀ ਇੱਥੇ ਇਕੱਠੇ ਹੋਏ ਸੀ ਉਹ ਪ੍ਰੋਗਰਾਮ ਦੀ ਟੀਮ ਆਪਣੇ ਸਮਾਪਤੀ ਵੱਲ ਜਾ ਰਹੀ ਆ ਮੈਂ ਬੇਨਤੀ ਕਰਨਾ ਸ਼ਾਸਤਰੀ ਜੀ ਦੇ ਬਹੁਤ ਹੀ ਪਰਕ੍ਰਿਸ਼ ਲਗਾਉਂ ਆਇਓ ਰਾਮ ਸਾਹਿਬ ਬਰਮ ਸਾਹਿਬ ਬਰਮ ਸਾਹਿਬ ਜੀ

मार्च लेकिन सरिया देवी पहला आदमी और गैर कांग्रेसी पार्टी सपना जैसा जनता पार्टी और उस वक्त जब मुराद जी थे प्रधानमंत्री बने और इंजीनियर एम्बेसेंसी लेके श्रीमती इंदिरा गांधी की जगह इलेक्शन सीट तिलावत